ਰੋਟੀਆਂ ਨਹੀਂ ਪੱਕੀਆਂ ਹਜੇ?
ਬਸ ਪਕਾਉਣ ਹੀ ਲੱਗੀ ਆ।
ਪਕਾ ਛੇਤੀ।
ਡੈਡੀ, 1000 ਰੁਪਏ ਦੇ ਦੇ।
ਮੈਨੂੰ ਨਹੀਂ ਪਤਾ, ਤੇਰੀ ਮੰਮੀ ਨੂੰ ਪੁੱਛ ਲੈ।
ਉਹ ਯਾਰ, ਤੈਨੂੰ ਪਿਓ ਕਿਹਨੇ ਬਣਾਤਾ? ਉਹਨੇ ਤਾਂ ਦਾਲ ਨਹੀਂ ਥੱਲੇ ਲੱਗਦੀ ਜਿੰਨਾ ਤੂੰ ਜਨਾਨੀ ਥੱਲੇ ਲੱਗਿਆ ਹੋਇਆ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਇਹ ਕਹਾਵਤ ਤਾਂ ਆਪਾਂ ਛੋਟੇ ਹੁੰਦੇ ਤੋਂ ਹੀ ਸੁਣਦੇ ਆ ਰਹੇ ਹਾਂ ਕਿ ਆਰੀ ਨੂੰ ਇੱਕ ਪਾਸੇ ਦੰਦੇ ਹੁੰਦੇ ਆ ਤੇ ਇਸ ਦੁਨੀਆ ਨੂੰ ਦੋਨੇ ਪਾਸੇ। ਜੀ ਹਾਂ, ਤੁਹਾਨੂੰ ਪਤਾ ਹੀ ਹੈ ਕਿ ਡਾਕੂ ਪਰਿਵਾਰ ਅਕਸਰ ਹੀ ਸੋਸ਼ਲ ਮੀਡੀਆ ਤੇ ਫਨੀ ਵੀਡੀਓ ਪਾਉਂਦੇ ਸਨ ਅਤੇ ਇਸ ਤਿੱਕੜੀ ਨੂੰ ਸਾਰੇ ਤੁਸੀਂ ਜਾਣਦੇ ਵੀ ਹੋਵੋਗੇ। ਬੀਤੇ ਹੀ ਦਿਨ ਉਹਨਾਂ ਦੇ ਫਾਦਰ ਸਾਹਿਬ ਦੀ ਡੈਥ ਹੋ ਚੁੱਕੀ ਸੀ। ਉਹਨਾਂ ਦੇ ਪਿਤਾ ਦੀ ਮੌਤ ਦਿਲ ਦਾ ਦੌਰਾ ਪੈਣ ਕਾਰਨ ਹੋਈ ਸੀ, ਜਿੱਥੇ ਕਿ ਇੱਕ ਵਾਰੀ ਤਾਂ ਵੀਰ ਆਪਣੇ ਪਿਤਾ ਦੇ ਇਸ ਦੁਨੀਆ ਤੋਂ ਤੁਰ ਜਾਣ ਤੇ ਬਹੁਤ ਹੀ ਜ਼ਿਆਦਾ ਅੰਦਰੋਂ ਟੁੱਟ ਚੁੱਕੇ ਸਨ। ਦੋਸਤੋ, ਇਹ ਤੁਹਾਨੂੰ ਵੀ ਪਤਾ ਹੈ ਕਿ ਮਰਿਆ ਨਾਲ ਮਰਿਆ ਨਹੀਂ ਜਾਂਦਾ, ਬਸ ਬੰਦਿਆਂ ਦੀਆਂ ਯਾਦਾਂ ਹੀ ਰਹਿ ਜਾਂਦੀਆਂ ਨੇ। ਉੱਥੇ ਹੀ ਸੋਸ਼ਲ ਮੀਡੀਆ ਤੇ ਡਾਕੂ ਵੀਰ ਨੇ ਆਪਣੇ ਅਕਾਊਂਟ ਤੇ ਫਨੀਜ਼ ਵੀਡੀਓ ਪਾਉਣੀਆਂ ਸ਼ੁਰੂ ਕਰ ਦਿੱਤੀਆਂ ਸਨ, ਜਿੱਥੇ ਕਿ ਉਹਨਾਂ ਨੂੰ ਲੋਕਾਂ ਵੱਲੋਂ ਬਹੁਤ ਕੁਝ ਸੁਣਨ ਨੂੰ ਮਿਲਿਆ ਸੀ। ਇਹਨਾਂ ਗੱਲਾਂ ਦਾ ਆਖਰ ਡਾਕੂ ਵੀਰ ਨੇ ਜਵਾਬ ਦਿੱਤਾ। ਕੀ ਕਿਹਾ ਵੀਰ ਨੇ, ਆਓ ਤੁਹਾਡੇ ਨਾਲ ਵੀ ਲਾਈਨਾਂ ਪੇਸ਼ ਕਰਦੇ ਆਂ। ਭਰਾ ਜਿਹੜੇ ਜਿਹੜੇ Negative ਕਮੈਂਟ ਕਰ ਰਹੇ ਆ ਕਿ ਵੀਡੀਓਜ਼ ਪਾਉਣੀਆਂ ਬੰਦ ਕਰ ਦਵੇ, ਮੈਂ ਉਹਨਾਂ ਨੂੰ ਇੱਕ ਹੀ ਗੱਲ ਕਹਿਣਾ ਚਾਹਾਂਗਾ, ਤੁਸੀਂ ਮੇਰੇ ਮਹੀਨੇ ਦਾ ਖਰਚਾ ਮੇਰੇ ਅਕਾਊਂਟ ਦੇ ਵਿੱਚ ਪਵਾ ਦਿਓ, ਮੈਂ ਵੀਡੀਓਜ਼ ਨਹੀਂ ਪਾਵਾਂਗਾ। ਜਿੰਨਾ ਚਿਰ ਤੁਸੀਂ ਨਹੀਂ ਕਹਿੰਦੇ ਓਨਾ ਚਿਰ ਜਮਾਂ ਹੀ ਸਰਿਆ ਪਿਆ ਲੋਕਾਂ ਦਾ। ਹਾਂਜੀ, ਤੁਹਾਡਾ ਇਸ ਵੀਡੀਓ ਨੂੰ ਵੇਖ ਕੇ ਕੀ ਕਹਿਣਾ ਹੈ, ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਚੱਕ ਜ਼ਰੂਰ ਦੇਣਾ। ਆਪਾਂ ਫਿਰ ਮਿਲਦੇ ਹਾਂ ਦੋਸਤੋ ਕਿਸੇ ਨਵੀਂ ਵੀਡੀਓ ਦੇ ਨਾਲ।